ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵਿਖਾਉਣੀ ਹੈ। ਅਲੀਵਾਲ ਦੇ ਬਿਲਕੁਲ ਨਾਲ ਹੀ ਪਿੰਡ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਕਾਫੀ ਖੂਬਸੂਰਤ ਇੱਕ ਝੋਟੀ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਨਾਰਮਲ ਜਿਹੇ ਰੇਟ 'ਚ। ਚੰਗੇ ਰਿਕਾਰਡ ਵਾਲੀ ਇੱਕ ਝੋਟੀ ਤੁਹਾਨੂੰ ਆਹ ਵਾਲੀ ਦਿਖਾਉਣੀ ਹੈ। ਤੇ ਪਹਿਲੀ ਵਾਰੀ ਵੀਡੀਓ ਆਪਾਂ ਇਸ ਘਰ ਦੇ ਵਿੱਚੋਂ ਅੱਜ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਕਰਦੇ ਹਾਂ ਆਪਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਮਾਲਕ ਦਾ, ਆਪਣਾ ਸੁਣਾਓ ਜੀ।
ਸਭ ਠੀਕ ਠਾਕ ਜੀ।
ਹੋਰ ਜਿੰਨੇ YouTube ਤੇ ਵੇਖਦੇ ਮੇਰੇ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਵੀਰ ਜੀ।
ਤੇ ਵੀਰ ਜੀ, ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਰਾਣਾ।
ਹਾਂਜੀ।
ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਅਲੀਵਾਲ ਦੇ ਬਿਲਕੁਲ ਨਾਲ ਹੀ ਹੈ ਹਨਾ?
ਬਿਲਕੁਲ ਨਾਲ।
ਤੇ ਬਟਾਲਾ ਵੀ ਇੱਥੋਂ ਲਾਗੇ ਹੀ ਆ।
ਜੀ, ਬਟਾਲਾ ਇੱਥੋਂ 8 ਕਿਲੋਮੀਟਰ ਤੇ।
ਤੇ ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
81469।
ਹਾਂਜੀ।
02292।
ਠੀਕ ਆ, ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਮੇਰਾ ਵਪਾਰ ਦਾ ਕੰਮ ਜੀ।
ਠੀਕ, ਤੇ ਵੀਡੀਓ ਪਹਿਲੀ ਵਾਰੀ ਪਾਉਣੀ ਹੈ ਨਾ?
ਜੀ।
ਤੇ ਰੇਟ ਜਾਇਜ਼ ਹੀ ਹੁੰਦੇ ਫਿਰ ਆਪਣੇ?
ਰੇਟ ਬਿਲਕੁਲ ਜਾਇਜ਼ ਜੀ।
ਤੇ ਗਾਵਾਂ ਮੱਝਾਂ ਦੋਵੇਂ ਲਿਆਈ ਦੀਆਂ?
ਦੋਨੋਂ।
ਠੀਕ ਹੈ, ਤੇ ਮੱਝ ਇੱਕੋ ਹੀ ਆ ਫਿਰ ਹਨਾ? ਸ਼ੁਰੂਆਤ ਫਿਰ ਆਪਾਂ ਝੋਟੀ ਤੋਂ ਕਰ ਲਈਏ।
ਗਾਵਾਂ ਤਿੰਨ।
ਠੀਕ ਹੈ, ਤੇ ਸੋਹਣੀ ਝੋਟੀ ਆ, ਦੱਸੀਏ ਇਹਦੇ ਬਾਰੇ ਫਿਰ।
ਵੀਰ ਜੀ, ਇਹ 40 ਦਿਨ ਕੱਚੀ ਝੋਟੀ।
ਅੱਛਾ, 40 ਦਿਨ ਖੜਦੀ ਆ।
ਹਾਂਜੀ, ਸਾਡੇ ਕੋਲ ਤਾਜੀ ਕੋਲ ਲੈ ਗਿਆ, ਵਿੱਚ ਕਟਾ ਕੇ ਗਿਆ ਵਾ।
ਅੱਛਾ, ਵਿੱਚ।
ਦੂਜਾ ਸੂਆ ਝੋਟੀ ਦਾ ਵਾ।
ਠੀਕ ਆ।
ਉਧਰ ਦੀ ਝੋਟੀ ਆ।
ਠੀਕ ਆ।
ਇਹ ਗਾਈ ਹੈ, ਝੋਟੀ ਨੀ ਗੀ।
ਅੱਛਾ।
ਏਦਾਂ ਭਾਵੇਂ ਥੱਲੇ ਹਾਂਜੀ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਠੀਕ ਆ।
ਏਦਾਂ ਥੱਲੇ ਬਹਿ ਲਓ, ਬਾਕੀ ਕੋਈ ਭਾਰ ਪਾਵੇ।
ਅੱਛਾ।
ਚਾਹੇ ਕੋਈ ਗੱਲਬਾਤ ਹੋਵੇ, ਥਣਾਂ 'ਚ ਨੁਕਸ ਹੋਵੇ, ਇਸ ਗੱਲ ਦੀ ਤੁਹਾਡੀ ਗਰੰਟੀ ਫੁੱਲ ਹੋਵੇਗੀ।
ਠੀਕ ਹੈ ਜੀ।
ਤੇ 40 ਦਿਨ ਤੋਂ ਵੱਧ ਟਾਈਮ ਲਵੇ ਤਾਂ ਵੀ ਇਹ ਗੱਲ ਦੀ ਜ਼ਿੰਮੇਵਾਰੀ ਹੋਵੇਗੀ।
ਬਾਕੀ ਪੂਰੀ ਸੋਹਣੀ ਝੋਟੀ ਆ ਜਿਹੜੀ 40 ਦਿਨ, ਸਵਾ ਮਹੀਨੇ ਦੇ ਕਰੀਬ ਜਿਹੜਾ ਇਹ ਖੜਦੀ ਆ।
ਹਾਂਜੀ।
ਤੇ ਬਾਕੀ ਥੱਲਿਓਂ ਵੀ ਚੰਗੀ ਭਰਨੀ ਆ ਜਿੱਦਣ ਇਹ ਤਿਆਰ ਹੋਈ। ਤੇ ਕੱਦ ਕਾਠ ਵੀ ਚੰਗਾ ਵਾ ਤੇ ਚਿਹਰੇ ਦੀ ਬੜੀ ਖੂਬਸੂਰਤ ਹੈ ਜਿਹੜੀ।
90 ਦੀ ਮੁੜ ਕੇ ਅਸੀਂ ਸਾਨੂੰ ਦੇ ਦੇ ਭਾਵੇਂ ਕੋਈ।
ਤੇ ਸੂਆ ਕਿੰਨਵਾਂ ਸੂਣਾ ਵੀਰ ਜੀ ਨੇ?
ਦੂਜਾ, ਦੂਜਾ ਸੂਆ ਵੀਰ ਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੀ?
ਸੱਜਰ ਨੇ ਪਹਿਲੇ ਸੂਏ 15 ਲੀਟਰ ਚਵਾਇਆ ਜੀ ਦੁੱਧ।
ਅੱਛਾ।
ਇਹ ਦੇਸੀ ਝੋਟੀ ਨਹੀਂ, ਉਧਰ ਦੀ ਝੋਟੀ ਆਈ ਆ।
ਹਾਂ, ਝੋਟੀ ਤੇ ਚਲੋ ਸੋਹਣੀ ਆ, ਬਾਕੀ ਜਿਹੜੇ ਵੀਰ ਪਰਖ ਵਾਲੇ ਆ, ਹਾਂਜੀ, ਉਹਨਾਂ ਨੇ ਆਪੇ ਹੀ ਵੇਖ ਲੈਣਾ ਵਾ। ਤੇ ਬਾਕੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਇਹ ਆ ਕਿ ਥਣ ਥੁਣ ਜੇ ਪਾਸ ਕਰਾਊਗੀ ਵਧੀਆ।
ਜ਼ਰੂਰ, ਏਦਾਂ ਥਣ ਹੁਣ ਵੀ ਪਾਸ ਕਰਾਉਂਦੇ ਆਪਾਂ।
ਠੀਕ ਹੈ।
ਥੱਲੇ ਜਿੱਦਾਂ ਮਰਜ਼ੀ ਥੱਲੇ ਬਹਿ ਲਓ, ਕੋਈ ਗੱਲ ਨਹੀਂ ਗੀ।
ਅੱਛਾ।
ਹਾਂ।
ਜਿਸ ਤਰ੍ਹਾਂ ਮਰਜ਼ੀ ਆ ਦੇਖ ਸਕਦੇ ਜੀ।
ਠੀਕ ਹੈ, ਆ ਦੇਖ ਸਕਦੇ ਜੀ।
ਸ਼ਹਿਦ ਥਣਾ ਜੇ।
ਚਾਰੇ ਥਣਾਂ 'ਚ ਇੱਕੋ ਜਿਹਾ ਜਿਹੜਾ ਆਉਂਦਿਆ ਜੀ। ਠੀਕ ਹੈ, ਤੇ ਇਹਦਾ ਫਿਰ ਮੁੱਲ ਜਾਇਜ਼ ਆ?
ਮੁੱਲ ਵੀਰ ਜੀ ਕਰਨ ਭਾਵੇਂ 80 ਕਰਾ ਲਓ।
ਅੱਛਾ।
ਭਾਵੇਂ 85 ਕਰਾ ਲਓ।
ਹਾਂਜੀ।
ਪਰ ਜੇ ਝੋਟੀ ਦਾ ਇਸ ਵਕਤ ਮੁੱਲ ਹੈ 65,000 ਰੁਪਈਆ।
ਅੱਛਾ।
ਜਿਹੜੀ ਹਾਂ ਨਾ ਦੇਣੀ ਉਹ 62,000 ਦੀ।
62,000 ਦੀ।
ਬਾਕੀ ਇਹ ਵੀ ਵੀਰ ਜਿਹੜੇ ਵੀਰ ਲੈ ਖਰੀਦੇਗਾ ਉਹਨੂੰ ਇਹ ਕਵਾਂਗੇ 90,000 ਰੁਪਏ ਦੀ ਝੋਟੀ ਜਦੋਂ ਤਿਆਰ ਹੋਏਗਾ ਉਹਨੂੰ ਵਾਪਸ ਦੇ ਦੇ।
ਅੱਛਾ।
90,000 ਦੀ ਝੋਟੀ ਲੈ ਲਾਂਗੇ ਵਾਪਸ।
ਠੀਕ ਹੈ।
ਹਾਂਜੀ।
ਬਾਕੀ ਚਲੋ ਉਦੋਂ ਦੇ ਤੇ ਉਦੋਂ, ਹੁਣ ਮੌਕੇ ਤੇ ਜਿਹੜਾ ਵਾ 62,000 ਦੀ ਜਿਹੜੀ ਆ ਚਲੋ ਛੋਟ ਛਾਟ ਵਿੱਚੋਂ ਕਰ ਦੋਗੇ?
ਜ਼ਰੂਰ। 62,000 ਦੀ ਹਾਂ ਨਾ ਝੋਟੀ ਜਿਹੜੀ। ਛੋਟ ਕਰ ਦਿਆਂਗੇ।
ਠੀਕ ਹੈ ਜੀ। ਤੇ ਹੁਣ ਜਿਹੜੀ ਇੱਕ ਗਾਵਾਂ ਤੁਹਾਨੂੰ ਦਿਖਾਈਏ, ਪਹਿਲੇ ਨੰਬਰ ਤੇ ਆ ਤੁਹਾਨੂੰ ਦਿਖਾਉਣੀ ਆ। ਆ ਤਾਜ਼ਾ ਹੀ ਬੱਚਾ ਵਾ ਜਿਹੜਾ ਇਹਦੇ ਮਗਰ।
2 ਦਿਨ ਦੀ ਸੂਈ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ ਜਿਹੜੇ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
2 ਦਿਨ ਦੀ ਵੀਰ ਜੀ ਸੂਈ ਜੇ।
ਤੇ ਕਿੰਨਾ ਕੁ ਹੋਊਗਾ ਜੇ?
ਹਜੇ ਬੋਲਾ ਬੰਦ ਆ ਜੇ। ਹਜੇ ਬੋਲਾ 8 ਲੀਟਰ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੱਧ ਤੋਂ ਵੱਧ 12 ਲੀਟਰ ਕਰਨਾ ਇਹਨੇ।
ਠੀਕ, ਚਲੋ ਤੋਰ ਦੋ।
ਕਿਉਂਕਿ ਐਵੇਂ ਕਿ 14-15 ਦੀ ਗਰੰਟੀ ਜਿਹੜੀ ਉਹ ਚੀਜ਼ ਨਹੀਂ ਹੈਗੀ।
ਠੀਕ ਆ, 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿੰਨੇ ਚਵਾਈ ਜਾਊਗੀ। ਤੋਰ ਦੇ ਕਰੀਬ ਉੱਥੋਂ ਘੁਮਾ ਲਿਓ।
ਸਿੱਧੀ ਤੋਰਿਆ ਕਰ ਤੂੰ ਤੇ ਵੀਰ ਨੂੰ ਖਲੋਣ ਨਹੀਂ ਲੱਗੇ ਨੇ।
ਲੈ ਜਾ, ਲੈ ਜਾ। ਬਾਕੀ ਹੈਗੀ ਵੀ ਕ੍ਰੋਸ 'ਚ। ਬਾਕੀ ਅਜੇ ਤਾਜੀ ਸੂਈ ਹੈ, ਅਜੇ ਉਤਰਾਂ ਪਿੱਛੋਂ ਲਿਬੜੀ ਲਿਬੜੀ ਹੈ। ਤੇ ਕਿੰਨਾ ਕੁ ਦੁੱਧ ਵੀਰ ਜੀ ਦੱਸਿਆ ਸੀ ਚਵਾਈ ਜਾਊਗੀ ਇਹ?
ਦੁੱਧ ਵੱਧ ਤੋਂ 12 ਲੀਟਰ ਵੀ ਭਾਜੀ ਕਰਨਾ ਜੇ ਇਹਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਜੀ 36,000 ਰੁਪਈਆ।
ਅੱਛਾ।
ਜਿਹੜੀ ਹਾਂ ਨਾ ਵਾ 33,000 ਦੀ ਦੇ ਦਿਆਂ।
33,000 ਦੀ।
ਹਾਂਜੀ।
ਹੋਰ ਕਰ ਦੋਗੇ ਮਾਨ ਮੌਕੇ ਤੇ? ਜੈਸ ਨੋ ਹੀ ਕਰ ਦੋ।
ਮੌਕੇ ਤੇ ਛੋਟ ਛੜਾਵਾ ਕਰ ਦਾਂਗੇ।
ਕਿੰਨੇ ਦੀ? ਜੈਸ ਨੋ ਬਿਲਕੁਲ।
ਹਾਂ ਨਾ 32 ਦੀ ਦੇ ਦਾਂਗੇ ਭਾਜੀ।
ਅੱਛਾ।
ਹਾਂਜੀ।
ਠੀਕ ਆ।
ਤਾਜੀ ਸੂਈ ਹੈ, ਕੋਈ ਇੰਨਾ ਭਾਅ ਦੀ ਕੋਈ ਹੈ ਨਹੀਂ ਗਾਂ ਕਿਤੇ ਬਾਹਰ ਤੇ।
ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਹੈ ਜਿਹੜੀ ਅਜੇ। ਦਿਨ ਅਜੇ ਕੋਈ ਹਫਤੇ ਦੇ ਕਰੀਬ ਲੈ ਜਾਣਾ ਇਹਨੇ।
ਤੋਰ ਤੋਰ ਲੰਮੀ ਨਾਲ।
ਤੋਰ ਦੋ, ਲੰਮੀ ਤੋਰ ਦੋ। ਬਾਕੀ ਕੱਦ ਕਾਠ, ਬੋਡੀ weight ਇਹਦਾ ਚੰਗਾ ਤੇ ਥੱਲਿਓਂ ਬੜੀ ਸਫਾਈ 'ਚ ਤਿਆਰ ਹੁੰਦੀ ਹੈ। ਹਾਂ, ਦੇਖ ਸਕਦੇ ਥੱਲਿਓਂ। ਬਾਕੀ ਗਾਂ ਨੂੰ ਹਵਾਨਾ ਵੀ ਚੰਗਾ ਭਰਨ ਦੀ ਹੈ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ ਵੀ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦੁੱਧ 16-17 ਲੀਟਰ ਭਰੇਗੀ।
ਅੱਛਾ।
ਇਹ ਦੂਜੇ ਸੂਏ ਸੂਣੀ ਜੇ।
ਠੀਕ ਆ।
ਹਾਂਜੀ, ਹਜੇ ਹਫਤਾ ਨਹੀਂ ਗਾਂ ਸੂੰਦੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ 60 ਕਰਾ ਲਓ।
ਹਾਂਜੀ।
55 ਕਰਾ ਲਓ, ਹਾਂ ਨਾ ਜਿਹੜੀ 51,000 ਦੀ ਗਾਂ ਦੇ ਦਾਂ।
ਅੱਛਾ, 51,000 ਦੀ ਦੇ ਦਿਓ।
51,000 ਦੀ।
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ?
ਮੌਕੇ ਤੇ ਛੋਟ ਛਾਟ, ਹਾਂ ਨਾ 50 ਦੀ ਦੇ ਦਾਂਗੇ ਭਾਜੀ।
ਅੱਛਾ, 50,000 ਦੀ ਦੇ ਦੋਗੇ।
50,000 ਦੀ ਦੇ ਦਾਂਗੇ। ਬਾਕੀ 16-17 ਲੀਟਰ ਵਾਲੀ ਵੈੜ ਹੈ, ਵੱਡੀ ਵੈੜ ਆ।
ਠੀਕ ਹੈ ਜੀ। ਬਾਕੀ ਇਹ ਹੈ ਕਿ ਹੈ ਕ੍ਰੋਸ 'ਚ ਆ, ਗਰਮੀ ਝੱਲਣ ਵਾਲੀ ਆ।
ਕ੍ਰੋਸ ਜੀ।
ਤੇ ਹੁਣ ਇੱਕ ਹੋਰ, ਇਹ ਵੀ ਤਾਜ਼ੀ ਸੂਈ ਜੇ?
ਆ ਵੀ ਇਹ ਤਾਜੀ ਸੂਈ ਜੇ ਆ ਬੱਚਾ ਇਹਨੂੰ ਜਿਸ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਹਫਤੇ ਦੇ ਲਾਗੇ ਜਾ ਕੇ ਜੇ ਹਜੇ ਆ ਮੈਲਾ ਮਾਰਨਾ ਸ਼ੁਰੂ ਕੀਤਾ ਗਾਂ ਨੇ ਜੀ।
ਠੀਕ ਹੈ। ਹਾਂ, ਦੇਖ ਸਕਦੇ ਜੀ।
ਤੋਰ ਉਧਰ ਨੂੰ।
ਚਲੋ ਤੋਰ ਦੋ ਫੇਰ ਹੀ ਦੁੱਧ ਦੱਸਦੇ ਹਾਂ। ਤਾਂ ਹੈਗੀ ਆ ਵੀ ਕ੍ਰੋਸ 'ਚ ਹੀ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ।
ਤੋਰ ਤੋਰ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣਾ ਉਸ ਹਿਸਾਬ ਨਾਲ ਦੁੱਧ ਹਵਾਨਾ ਤਿਆਰ ਕਰੂਗੀ।
ਹਾਂ, ਦੁਪਹਿਰ ਦਾ ਟਾਈਮ ਆ ਭਾਜੀ, ਆਹ ਢਿੱਲਾ ਢੁੱਲਾ ਫੁੱਲ ਕੱਢ ਦਿੰਦੀ ਵਛੀ।
ਹਾਂਜੀ, ਠੀਕ ਆ।
ਹਾਂਜੀ, ਇਹ ਵਕਤ ਜਿਹੜਾ ਮੌਜੂਦਾ ਦੁੱਧ ਹੈ ਇਹਦੇ ਕੋਲ 12 ਲੀਟਰ ਹੋਏਗਾ, ਭਾਵੇਂ ਕੋਈ ਦੋ ਡੰਗ ਚਵਾਵੇ, ਭਾਵੇਂ ਕੋਈ ਤਿੰਨ ਡੰਗ ਚਵਾਵੇ, ਤੇ ਪਰ ਸ਼ੱਕ ਨਹੀਂ, ਭਾਵੇਂ ਗਾਂ ਮੰਗਵਾ ਕੇ ਘਰ ਚੋ ਕੇ ਫੇਰ ਉਹਨੂੰ ਪੈਸੇ ਦੇਵੇ, ਗੱਡੀ ਸਾਡੀ ਖੁਦ ਆਏਗੀ।
ਤੇ ਤਿਆਰ ਜਿਹੜਾ। ਅੱਛਾ। ਅੱਛਾ, ਠੀਕ ਆ।
ਹਾਂਜੀ, ਘਰ ਚਵਾ ਕੇ ਫੇਰ ਪੈਸੇ ਦੇਵੇ ਉਹਨੂੰ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹਨੇ 15 ਲੀਟਰ ਭਾਜੀ ਚੋਣਾ ਜੀ।
ਅੱਛਾ,
ਇਹ ਵਕਤ ਜਿਹੜਾ 12 ਲੀਟਰ ਤਿਆਰ ਹੈ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਜਾਇਜ਼ ਹੀ ਆ।
ਕਿੰਨਾ?
ਇਹਦਾ ਮੁੱਲ ਕਰਦੇ 50,000 ਰੁਪਈਆ, ਜਿਹੜੀ ਹਾਂ ਨਾ ਵਾ ਉਹ 42,000 ਦੀ ਦੇ ਦਾਂਗੇ।
ਅੱਛਾ। ਅੱਛਾ, 42,000 ਦੀ ਦੇ ਦੋਗੇ।
ਹਾਂ ਨਾ 42,000 ਦੀ।
ਚਲੋ ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਉਹ ਮੌਕੇ ਤੇ ਥੋੜਾ ਬਹੁਤਾ ਕਰਦੇ ਆ।
ਠੀਕ ਆ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਜੀ,
ਬਾਕੀ ਇਹ ਆ ਕਿ ਇੱਥੋਂ ਆਪਣੀ ਤੇ ਕੋਈ ਤਸੱਲੀ ਕਰਕੇ ਨਾ, ਆਪਣੀ ਵੇਖ ਚਾਖ ਕੇ ਫੇਰ ਹੀ ਖੜੇ।
ਤਸੱਲੀ ਕਰਕੇ ਫੁੱਲ। ਜ਼ਰੂਰ ਜੀ।
ਜੋ ਵੀ ਆ ਇੱਥੇ ਹੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ। ਬਾਕੀ ਪਹਿਲੀ ਵੀਡੀਓ ਵਾ ਆਪਣੀ।